ਆ ਜਾ, ਆ ਜਾ ਸਾਹਮਣੇ ਆਵੇ। ਓਏ ਆਵੇ ਪੈਦਲ ਸੁੱਖਾ ਤੇ ਮੈਂ ਤੇ।
ਚੁੱਪ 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜੋ। ਉਹ ਪੁਲਿਸ ਦੇ ਗਲ ਪਿਆ, ਓਏ ਪੁਲਿਸ ਦੇ ਗਲ ਪਿਆ ਨਹੀਂ ਸਰਨਾ।
ਮਾਲਕ ਦੇ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲੈ ਬਾਊ, ਉੱਥੇ ਬਹਿ ਜਾਓ।
ਨਿਤਨ ਜੀ।
ਵੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਨਿੱਕਾ ਜੀ, ਮੇਰੀ ਸੁਣੋ ਗੱਲ। ਨਿਤਨ।
ਕਰਾਓ। ਖਲੋ ਲੋ, ਖਲੋ ਲੋ, ਇਹਨੂੰ ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ, ਇਹਨੂੰ ਛੱਡ ਦੇ, ਇਹਨੂੰ ਇਹਨੂੰ ਛੱਡ ਦੇ।
ਉਹਨੂੰ ਨਾ ਕੋਈ ਕਹੋ। ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਨ।
ਬੜਾ ਤੁਹਾਨੂੰ ਦਸ ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ ਇਹ ਕੰਮ ਨਹੀਂ ਕਰਨਾ।
ਭਾਜੀ, ਅਸੀਂ ਤੇ ਵੇਚਦੇ ਹੀ ਨਹੀਂ, ਸਾਡੇ ਕੋਲ ਤਾਂ ਇੱਕ।
ਨਵਾਂ ਪਾ ਲੈਣਾ। ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦਸ ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਵੀ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੈਂ ਗੱਲ ਸੁਣ ਲਾ, ਹੁਣ ਜ਼ਿਆਦੀਆਂ ਨਹੀਂ ਮੇਰੇ ਨਾਲ ਆ, ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ ਵੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਆਹ ਦੇਖੋ ਅਸੀਂ ਲਾਗੇ ਨਹੀਂ ਆਉਣ ਦੇਣਾ ਦੁਕਾਨ।
ਹੱਥ 'ਚ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ।
ਮੈਂ ਭਾਜੀ ਤੇਰੀ ਬੇਨਤੀ ਸੁਣਦੇ ਪਏ ਹੋਣਗੇ ਨਹੀਂ?
ਦੇਖੋ
ਮੈਂ ਭਾਜੀ ਜੇ ਗਲਤੀ ਹੋ ਗਈ ਹੈ ਨਾ
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋ ਕਾਹਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ, ਤੁਹਾਡਾ ਮੈਂ ਕੱਢ ਜਲੂਸ ਦੇਣਾ।
ਨਹੀਂ, ਹੁਣ ਨਾ ਐਸਾ ਕਰੋ ਤੁਸੀਂ। ਮੈਂ ਕਿਹਾ ਮੇਰੀਆਂ ਦੁਕਾਨਾਂ ਵੇਖ ਲਓ ਭਰਾ ਜੀ, ਮੇਰੀਆਂ ਦੁਕਾਨਾਂ ਵੇਖ ਲਓ।
ਵੀਰ ਜੀ, ਇੱਕ ਮਾਫ ਕਰ ਦੇ ਮੁੰਡੇ ਨੂੰ, ਪਸੰਦ ਪਿਆ ਹੈ ਮੁੰਡਾ ਜੀ।
ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਕਹਿੰਦੇ ਹੋ।
ਮਾਫ ਕਰ।
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ ਉਹ, ਮੈਂ ਉਹਦੇ ਕੋਲੋਂ ਲਿਆ।
ਮਾਫ
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਤੇ ਇਹੀ ਵੇਚਣਾ।
ਮਾਫ ਕਰ ਦੇ ਵੀਰ ਜੀ।
ਮੈਂ ਤੇ ਬਾਹਰ।
ਬੀਬੀ, ਜੋ ਹੋਣਾ ਨਾ ਉਹਨੂੰ ਬਿਨਾਂ ਕੁਝ ਨਿਗਾਹ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਲੋ- ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ।
ਅਸੀਂ ਆਪ ਇਸ ਹੱਕ 'ਚ ਆ ਭਾਜੀ, ਅਸੀਂ ਨਹੀਂ ਵੇਚਣ ਆ ਜੀ।
ਬਾਬਾ ਜੀ, ਮੈਨੂੰ ਪੰਦਰਾਂ ਦਿਨ ਤੁਹਾਡੇ ਤੇ ਨਿਗਾਹ ਰੱਖਿਆ, ਪੰਦਰਾਂ ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ ਪੰਦਰਾਂ ਦਿਨ ਤੁਸੀਂ।
ਭਗਤ ਜੀ, ਮੈਂ ਮੈਂ ਭਰਾ ਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ, ਤੁਸੀਂ ਆਪ ਬੰਦੇ ਉਹ ਕਿਸੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ
ਮੈਂ ਤੁਹਾਡੀ ਮੈਂ ਤੇਰੇ ਤੇਰਾ ਸਭ ਕੁਝ ਸਬੂਤ।
ਗਲਤੀ ਹੋ ਗਈ
ਕਿੱਥੋਂ ਲਿਆਂਦੇ ਫੜ ਕੇ? ਮੈਂ ਇਹ ਨਾ ਕਹੋ ਨਹੀਂ,
ਵੀਰ ਜੀ, ਗਲਤੀ ਹੋ ਗਈ, ਚਲੋ ਜੇ।
ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ, ਪਰ ਉਹ ਗਾਂਹ ਚੱਲ ਗਏ ਤੇ ਮੈਂ ਹੁਣ ਕੀ ਕਰਾਂ?
ਰੱਬ ਰੱਬ ਹੀ ਕਰੂ ਪੈਸਿਆਂ ਦੀ ਫੋਟੋ। ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨੂੰ ਜਿਹਦੇ ਕੋ ਗਏ ਨੇ। ਆ ਆ ਆ ਆ ਆ ਗਏ।
ਮੈਂ ਦੇ ਦੇਣਾ ਤੁਹਾਨੂੰ।
ਕਿੱਥੇ ਕਿੱਥੇ ਕੋ
ਲੈ ਗਿਆ ਮੁੰਡੇ ਨੂੰ ਦੇ ਗਿਆ।
ਪੰਜਾਂ ਮਿੰਟਾਂ 'ਚ ਤੂੰ ਗਿਆ ਤੇ ਪੰਜਾਂ ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਦੇ ਅਸੀਂ ਵਾਪਸ ਕਰਨੇ ਆ। ਉਹ ਪੈਸੇ ਸਾਡੇ ਉਹ ਦੋ, ਛੱਡੋ ਗੱਲ। ਪੰਜ ਸੌ ਬਵੰਜਾ। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰ ਚਲ ਚਲ ਜਲਦੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ, ਮੈਨੂੰ ਦੱਸੋ ਭਾਜੀ ਤੁਸੀਂ।
ਕੀਤੀ ਗਈ ਆ ਚਾਈਨਾ ਡੋਰ ਦੇ ਖਿਲਾਫ, ਕੀ ਕਾਰਵਾਈ ਕੀਤੀ ਗਈ ਆ, ਅੱਗੇ ਕੀ ਕਾਰਵਾਈ ਚੱਲੇਗੀ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।